ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਹਾਜ਼ਰ ਹੋਈ ਹਾਂ ਬਹੁਤ ਹੀ ਸੋਹਣੇ ਸੂਟਸ। ਹੋਰ ਦੱਸੋ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ ਤੁਸੀਂ। ਇਹ ਲਿਲਨ ਪ੍ਰਿੰਟਸ ਆ ਗਏ ਹੈਗੇ ਆ, ਪ੍ਰੀਮੀਅਮ ਕੁਆਲਿਟੀ ਹੈ ਜੀ, ਬ੍ਰਾਂਡਡ ਫੈਬਰਿਕ ਰਹਿਣ ਵਾਲਾ ਹੈਗਾ। ਬਹੁਤ ਹੀ ਸੋਹਣੇ ਪ੍ਰਿੰਟ ਹੈ, ਡਿਜੀਟਲ ਐਚ ਡੀ ਪ੍ਰਿੰਟਸ ਰਹਿਣ ਵਾਲੇ ਨੇ। ਫੈਬਰਿਕ ਦੀ ਫੁੱਲ ਗਾਰੰਟੀ ਹੈ, ਨਾ ਸ਼ਰਿੰਕ ਹੋਏਗਾ, ਨਾ ਕਲਰ ਖਰਾਬ ਹੋਏਗਾ, ਬ੍ਰਾਂਡਡ ਫੈਬਰਿਕ ਰਹਿਣ ਵਾਲਾ ਹੈ। ਐਂਡ ਇਹ ਵਾਲੇ ਪ੍ਰਿੰਟ ਤੁਹਾਨੂੰ ਕਿਸੇ ਹੋਰ ਫੈਬਰਿਕ 'ਚ ਨਹੀਂ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਸਿੰਪਲ ਸੋਬਰ ਪ੍ਰਿੰਟ ਹੈਗੇ ਆ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਐ ਪਾਰਟੀ ਵੇਅਰ ਕਲੈਕਸ਼ਨ ਵੀ ਬਣਾ ਸਕਦੇ ਹੋ, ਐ ਨਾਰਮਲ ਵੀ ਗੁਰਦੁਆਰਾ ਸਾਹਿਬ ਜਾਣ ਲਈ ਵੀ ਰੈਡੀ ਕਰਵਾ ਸਕਦੇ ਹੋ। ਸਿੰਪਲ ਲੇਸਿਸ ਵਗੈਰਾ ਲਗਾ ਕੇ ਦੁਪੱਟੇ ਰੈਡੀ ਕਰਵਾ ਸਕਦੇ ਹੈਗੇ ਹੋ, ਅੱਛੇ ਲੇਸਿਸ ਨਾਲ ਅੱਛੇ ਡਿਜ਼ਾਈਨ ਕਰਵਾ ਸਕਦੇ ਹੈਗੇ ਹੋ। ਇਹ ਫੈਬਰਿਕ ਲਿਲਨ ਪ੍ਰਿੰਟ ਰਹਿਣ ਪ੍ਰਿੰਟ ਵਾਲਾ ਹੈਗਾ ਜੀ, ਲਿਲਨ ਫੈਬਰਿਕ ਰਹਿਣ ਵਾਲਾ, ਬਟ ਪ੍ਰਿੰਟ ਦੇ ਵਿੱਚ, ਠੀਕ ਹੈ ਜੀ। ਪਹਿਲਾਂ ਲਿਲਨ ਪਲੇਨ ਆਇਆ ਹੋਇਆ ਸੀਗਾ ਸੀ, ਇਹ ਹੁਣ ਪ੍ਰਿੰਟ ਆ। ਤਾਂ ਇਹ ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਜ਼ਿਆਦਾ ਵਧੀਆ, ਗਰਮੀ ਦੇ ਵਿੱਚ ਬੈਸਟ ਆਪਸ਼ਨ ਆ। ਐਂਡ ਪ੍ਰਿੰਟ ਬਹੁਤ ਸੋਹਣੇ ਨੇ, ਮਤਲਬ ਤੁਸੀਂ ਇਹਨਾਂ ਨੂੰ as a party wear use ਕਰ ਸਕਦੇ ਹੋ। ਲੇਸਿਸ ਲਗਾ ਕੇ, ਅੱਛੇ ਦੁਪੱਟੇ ਡਾਈ ਕਰਵਾ ਕੇ, ਟਾਈ ਐਂਡ ਡਾਈ ਕਰਵਾ ਕੇ, ਲੇਸਿਸ ਲਗਾ ਕੇ ਦੁਪੱਟਿਆਂ ਨੂੰ ਬਹੁਤ ਹੀ ਸੋਹਣੇ ਪਾਰਟੀ ਵੇਅਰ ਕਲੈਕਸ਼ਨ ਦੇ ਲਈ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਐਂਡ ਬੁਟੀਕਸ ਵਾਲਿਆਂ ਦੇ ਲਈ ਤਾਂ ਬਹੁਤ ਹੀ ਸੋਹਣਾ ਆਫਰ ਹੈ ਇਹ, ਬਹੁਤ ਹੀ ਸੋਹਣੇ ਮਤਲਬ ਇਹ ਪ੍ਰਿੰਟ ਰਹਿਣ ਵਾਲੇ ਨੇ। ਨੈਕਸਟ ਆ ਗਏ Giza cotton ਦੇ ਹੈਗੇ ਹੈ ਜੀ, ਇਹ ਬਹੁਤ ਹੀ ਸੋਹਣੇ ਪ੍ਰਿੰਟ ਰਹਿਣ ਵਾਲੇ ਨੇ। ਇਹ Giza cotton ਦਾ ਫੈਬਰਿਕ ਆ, ਜੋ ਲਾਸਟ ਟਾਈਮ ਬਹੁਤ ਜ਼ਿਆਦਾ ਵਧੀਆ, ਬਾਕੀ ਜਿਹੜੇ ਲੇਡੀਜ਼ ਨੇ ਲਾਸਟ ਟਾਈਮ ਲਿਆ ਸੀਗਾ, ਜਿਨ੍ਹਾਂ ਕਸਟਮਰਸ ਨੇ ਪਰਚੇਜ਼ ਕੀਤਾ ਸੀ, ਉਹਨਾਂ ਨੇ ਪੂਰਾ ਹੰਢਾਇਆ ਹੈਗਾ, ਉਹਨਾਂ ਨੂੰ ਪਤਾ ਹੀ ਹੋਏਗਾ ਵੀ ਉਹਨਾਂ ਨੇ ਲਾਸਟ ਟਾਈਮ ਜਿਹੜੇ Giza cotton ਦੇ ਸੂਟ ਲਏ ਸੀ, ਉਹਨਾਂ ਦੇ ਕਿਵੇਂ ਦੇ ਰਹੇ ਨੇ। ਤਾਂ ਪ੍ਰਿੰਟ ਦੇਖੋ, ਬਿਲਕੁਲ ਨਿਊ ਆਏ ਆ ਜੀ, ਲੇਟੈਸਟ ਪ੍ਰਿੰਟ ਆ, ਕੋਈ ਓਲਡ ਪ੍ਰਿੰਟ ਕੋਈ ਵੀ ਨਹੀਂ ਹੈਗਾ। ਤਾਂ ਇਸ ਤੋਂ ਪਹਿਲਾਂ ਕੋਈ ਹੋਰ ਤੁਹਾਡੇ ਤੋਂ ਪਹਿਲਾਂ ਖਰੀਦ ਕੇ ਵਾਲਾ ਪ੍ਰਿੰਟ ਪਾ ਲਏ, ਸੋ ਜਲਦੀ ਜਲਦੀ ਪਰਚੇਜ਼ ਕਰ ਲਓ। ਪ੍ਰਾਈਸ ਅੱਜ ਮੈਂ ਸਾਰੇ ਸਕਰੀਨ ਤੇ ਮੈਂਸ਼ਨ ਕੀਤੇ ਹੋਏ ਨੇ। ਆਲ ਓਵਰ ਪੰਜ ਮੀਟਰ ਦੀ ਕਟਿੰਗ ਆਏਗੀ ਜੀ। ਇਹ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆ, ਦੇਖੋ ਬੜੇ ਸੋਹਣੇ, ਕੋਈ ਛੋਟਾ ਫਲਾਵਰ, ਕੋਈ ਵੱਡਾ ਫਲਾਵਰ, ਹਰ ਤਰ੍ਹਾਂ ਦੀ ਕਲੈਕਸ਼ਨ ਹੈ। ਜਿਗ ਜੈਗ ਹੈ ਆਪਣੇ ਕੋਲ, ਜਿਓਮੈਟ੍ਰਿਕਲ ਆ, ਹਰ ਤਰ੍ਹਾਂ ਦੇ ਪ੍ਰਿੰਟ ਮਤਲਬ ਇਸ ਵਿੱਚ ਆ ਗਏ ਨੇ ਅੱਜ। ਲੇਡੀਜ਼ ਵੀ ਆ, ਗਰਲਿਸ਼ ਵੀ ਆ, ਹਰ ਤਰ੍ਹਾਂ ਦੇ ਪ੍ਰਿੰਟ ਹੈਗੇ ਆ। ਜਿਹਨੂੰ ਜਿਹੜਾ ਪਸੰਦ ਆ ਭਾਈ ਲੈ ਲਓ, ਠੀਕ ਹੈ ਜੀ। ਸਟਾਕ ਲਿਮਟਿਡ ਜਿਹਾ, ਸੋ ਜਲਦੀ ਜਲਦੀ ਆਰਡਰ ਕਰੋ। ਨੈਕਸਟ ਆ ਗਏ ਸੂਟ ਆਪਣੇ ਆਪਾਂ ਰੈਡੀ ਕੀਤੇ ਖਾਦੀ ਤੇ ਰੂਬੀ ਬਲੈਸਿੰਗ ਤੇ, ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਰਹਿਣ ਵਾਲਾ, ਫੁੱਲ ਗਰੰਟਿਡ ਫੈਬਰਿਕ ਰਹੇਗਾ ਸਿਲਕ ਖਾਦੀ ਦਾ। ਇਹ ਸਾਰੇ ਜਿਹੜੇ ਡਿਜ਼ਾਈਨ ਹੈ, ਤੁਸੀਂ ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਇਹਨਾਂ 'ਚੋਂ ਕੋਈ ਵੀ ਡਿਜ਼ਾਈਨ ਹੈ ਨਾ, ਕਿਸੇ ਵੀ ਫੈਬਰਿਕ ਤੇ ਬਣਾ ਸਕਦੇ ਹੋ। ਜਿਵੇਂ ਇਹ ਸੈਲਫ ਕਾਟਨ ਤੇ ਹੈਗਾ, ਤੁਸੀਂ ਜੇਕਰ ਰੂਬੀ ਲੀਲਨ ਤੇ ਵਾਲਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਰੂਬੀ ਲੀਲਨ ਤੇ ਵਾਲਾ ਡਿਜ਼ਾਈਨ ਬਣਾ ਸਕਦੇ ਹੈਗੇ ਹੋ। ਇਹ ਸੈਲਫ ਲਾਈਨ ਕਾਟਨਸ ਵਾਲਾ ਡਿਜ਼ਾਈਨ ਹੈਗਾ, ਠੀਕ ਹੈ। ਇਹ ਹੈਗਾ ਜੀ ਕੈਮਰਿਕ ਕਾਟਨ ਦਾ, ਇਸ ਦੇ ਨਾਲ ਦੁਪੱਟਾ ਵੀ ਹੈ ਕੋਟਾ ਡੋਰੀਆ ਦਾ ਤੇ ਲੇਸ ਲੱਗੀ ਹੋਈ ਆ ਔਰਗੈਂਜ਼ਾ ਵਾਲੀ ਇਸ ਤੇ ਵੀ। ਇਹਦਾ ਪ੍ਰਾਈਸ ਬਹੁਤ ਲਿਮਟਿਡ ਮਤਲਬ ਹੈ, ਸਟਾਕ ਵੀ ਲਿਮਟਿਡ ਜਾਂ, ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈਗਾ।
ਇਹ ਵਾਲਾ ਵਾਈਟ ਸੂਟ ਦਾ। ਬਾਕੀਆਂ ਦਾ ਪ੍ਰਾਈਸ ਇਹ ਵਾਲਿਆਂ ਦਾ ਅਲੱਗ-ਅਲੱਗ ਹੋਏਗਾ, ਔਨ ਆਰਡਰ ਹੀ ਤੁਹਾਨੂੰ ਦੱਸਾਂਗੇ। ਮਤਲਬ ਜਿਵੇਂ ਤੁਸੀਂ ਕਰਵਾਉਣਾ, ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈਣਾ, ਕਿਹੜੇ ਫੈਬਰਿਕ 'ਤੇ ਕਿਹੜਾ ਡਿਜ਼ਾਈਨ ਕਰਵਾਉਣਾ। ਸੋ ਤੁਸੀਂ ਆਪਣੇ ਤੋਂ ਹਰ ਤਰ੍ਹਾਂ ਦੇ ਬੁਟੀਕ ਸਟਾਈਲ ਸੂਟ ਰੈਡੀ ਕਰਵਾ ਸਕਦੇ ਹੋ। ਆਪਣਾ ਬੁਟੀਕ ਸਟਾਈਲ ਵਾਲਾ ਜਿਹੜਾ ਗਰੁੱਪ ਹੈਗਾ, ਓਨਲੀ ਬੁਟੀਕਸ ਵਾਲੇ ਸੂਟਸ ਵਾਲਾ, ਉਹ ਜੁਆਇਨ ਕਰ ਸਕਦੇ ਹੋ। ਕੋਈ ਵੀ ਡਿਜ਼ਾਈਨ ਭੇਜ ਕੇ ਆਪਣਾ ਤੁਸੀਂ ਸੂਟ ਔਨ ਆਰਡਰ ਰੈਡੀ ਕਰਵਾ ਸਕਦੇ ਹੈਗੇ। ਸਿੰਗਲ ਟਾਂਕੇ ਦੇ ਵਰਕ ਕੀਤੇ ਹੋਏ ਆ ਜੀ, ਬਹੁਤ ਹੀ ਬਰੀਕੀ ਨਾਲ ਕੰਮ ਹੈ, ਹੈਂਡ ਮਸ਼ੀਨ ਦਾ ਵਰਕ ਹੈ, ਕੋਈ ਕੰਪਿਊਟਰ ਵਰਕ ਨਹੀਂ ਹੋਏਗਾ। ਅਤੇ ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ ਐਂਡ ਡਿਜ਼ਾਈਨ ਵੀ ਤੁਸੀਂ ਦੇਖ ਰਹੇ ਹੋ, ਕਿੰਨੇ ਸੋਹਣੇ ਨੇ ਸਾਰੇ। ਇਹ ਰੈਡੀ ਨੇ ਆਪਣੇ ਕੋਲ। ਅਗਰ ਤੁਸੀਂ ਕਿਸੇ ਹੋਰ ਕਲਰ 'ਤੇ, ਕਿਸੇ ਹੋਰ ਫੈਬਰਿਕ 'ਤੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਇਹ Giza cotton ਦੇ ਪ੍ਰਿੰਟ ਰਹਿ ਗਏ ਸੀ ਯਾਰ, ਪਹਿਲਾਂ ਨਹੀਂ ਆਏ, ਹੁਣ ਦਿਖਾਤੇ ਮੈਂ ਤੁਹਾਨੂੰ, ਠੀਕ ਹੈ। ਆ ਦੇਖੋ, ਇਹ ਵੀ ਨਵੇਂ ਨਵੇਂ ਪ੍ਰਿੰਟ ਨੇ। ਪ੍ਰਾਈਸ ਸਕਰੀਨ 'ਤੇ ਮੈਂਸ਼ਨ ਆ। ਆਲ ਓਵਰ ਇੰਡੀਆ ਵੀ ਸ਼ਿਪਿੰਗ ਅਵੇਲੇਬਲ ਹੈ। No cash on delivery, payment advance 'ਚ ਹੋਏਗੀ, ਆਨਲਾਈਨ ਹੀ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਮੈਂ ਤੁਹਾਨੂੰ ਫਿਰ ਦੱਸਦਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਆਨਲਾਈਨ ਹੀ ਪੇਮੈਂਟ ਹੋਏਗੀ। ਸੋ ਜਲਦੀ ਜਲਦੀ ਆ ਜਾਓ WhatsApp 'ਤੇ। Thank you.